ਹੈਲੋ ਜੀ ਜੀ ਆਇਆਂ ਨੂੰ ਕਿਦਾਂ ਹਾਲ ਚਾਲ ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ ਖੂਬ ਮਜ਼ੇ 'ਚ ਹੋਵੋਗੇ ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਤੇ ਲੋ ਜੀ ਅੱਜ ਆਪਾਂ ਆ ਗਏ ਹਾਂ ਜੀ ਕਾਮੇਡੀ ਵੀਡੀਓ ਲੈ ਕੇ Pind Da Radio Mistri 2 ਮੈਂ ਖਿਆਲ ਇਹ ਪੰਜਾਬੀ ਆਪਾਂ ਫਸਟ ਟਾਈਮ ਦੇਖਣ ਲੱਗੇ ਹਾਂ ਆਪਣੇ ਚੈਨਲ ਤੇ ਵੀਡੀਓ ਪਹਿਲ ਹਾਂਜੀ
Pind Da Radio
Pind Da Radio.
ਤੇ
ਮੇਰੇ ਖਿਆਲ ਫਸਟ ਟਾਈਮ ਹੀ ਹੈ।
ਹਾਂ ਫਸਟ ਟਾਈਮ ਹੀ ਦੇਖ ਰਹੇ ਹਾਂ।
ਫਸਟ ਟਾਈਮ ਹੀ ਆਪਣੇ ਚੈਨਲ ਤੇ ਤੇ ਪਹਿਲੇ ਆਪਾਂ ਇਹ ਵੀਡੀਓ ਦੇਖ ਲੈਂਦੇ ਹਾਂ ਬਾਕੀ ਗੱਲਬਾਤ ਫਿਰ ਵੀਡੀਓ ਦੇ ਐਂਡ 'ਚ ਕਰਦੇ ਹਾਂ।
ਅੱਛਾ ਖੋਤੇ ਪਿੱਛੇ।
ਉਹ ਨਹੀਂ ਵਿੱਚ ਰਖਾਈ ਉਹਨੇ ਇੱਟ।
ਉਹ ਲੈ ਆ ਗਾਂ ਬੁੱਤ ਬਣ ਕੇ ਖਲੋਤਾ ਵਾਂ ਉੱਤੋਂ ਠੇਕੇਦਾਰ ਆਉਣ ਵਾਲਾ ਵਾ ਉਹਨੇ ਤੇ ਕਹਿਣਾ ਕੰਮ ਨਹੀਂ ਨਿਬੇੜਾ ਲਾਦਾ ਬੈਠੇ ਰਹੇ ਆ। ਇੱਕ ਕੰਮ ਦਿਹਾੜੀ ਤੇ ਫੜ ਲਿਆ ਵਾ ਬੰਦਾ ਠੇਕੇ ਤੇ ਲੈਂਦਾ ਸਾਹ ਸੂਹ ਤੇ ਲੈ ਲੈਂਦਾ ਵਾ। ਵਾਧੂ ਖਾਨਾ ਉਹ ਲਿਆ ਭਰਾਵਾ ਫੜਾ ਦੇ ਇੱਟ ਕੰਮ ਕਰਨ ਨੂੰ ਤੇਰਾ ਵੀ ਜੀ ਨਹੀਂ ਕਰਦਾ।
ਉਹ ਬੱਲੇ ਵੀ ਖਿਲਾਰਿਆ ਖਿੱਚ ਦੋ ਖਿੱਚ ਦੋ ਕੰਮ ਗਾ। ਉਹ ਲਾ ਓਏ ਆ ਸਵੇਰ ਦੀ ਇਹੋ ਹੀ ਕੰਧ ਕੱਢੀ ਓ।
ਤੇ ਮੈਂ ਕੱਲਾ ਫਾਹ ਲੈਣਾ ਆ ਜੱਲਾ ਜਾ ਮੈਨੂੰ ਦੇ ਗਿਆ ਵਾ।
ਓਏ ਉਹਨੂੰ ਜੱਲੇ ਨੂੰ ਵੀ ਕਰਨਾ ਤੂੰ ਕਾ ਇੱਟਾਂ ਜੋੜੀ ਜਾ।
ਤੇ ਮੈਂ ਥੋਕਣਾ ਜੋੜੀ ਜਾਵਾਂ ਇਹ ਕਹਿੰਦਾ ਵਾ ਘੱਟ ਤੇ ਆਪਣਾ ਮਸਾਲਾ ਜ਼ਿਆਦਾ ਬਣਾਉਂਦਾ ਵਾ।
ਕੋਈ ਨਹੀਂ ਬਣਾਈ ਤੇ ਜਾਣ ਡਿਆ ਵਾ ਨਾ।
ਤੇ ਕੋਈ ਨਹੀਂ ਫੇਰ ਮੈਂ ਵੀ ਲਾਈ ਜਾਣ ਡਿਆ ਵਾ ਨਾ।
ਉਹ ਖਿਲਾਰਿਆ ਮੈਂ ਨਾ ਤੁਹਾਡਾ ਹਿੱਸੇ ਰੌਲੇ ਕਰਕੇ ਨਾ ਤੈਨੂੰ ਮੈਂ ਲਿਆਉਂਦਾ ਨਹੀਂ ਕੰਮ ਦੇ ਉੱਤੇ। ਆਹ ਵੇਖ ਕੀ ਕਰਨ ਆ ਆ ਸਾਰੇ ਬੰਨੇ ਦਰਜਾਂ ਚੰਗੀ ਤਰ੍ਹਾਂ ਭਰਨ ਨਹੀਂ ਡਿਆ।
ਉਹ ਭਰਾਵਾ ਤੂੰ ਤੇ ਮੇਰੀਆਂ ਗਲਤੀਆਂ ਕੱਢਣੀਆਂ ਕੱਢਣੀਆਂ ਘਰ ਵਾਲਿਆਂ ਨੇ ਇੱਕ ਬੁੱਤ ਜਿਹਾ ਦਿੱਤਾ ਸੀ ਉਹ ਮਿੰਟ ਕ ਬਾਅਦ ਆਉਂਦਾ ਗਲਤੀਆਂ ਕੱਢਣ।
ਉਹ ਕੋਈ ਨਹੀਂ ਖਿਲਾਰਦੇ ਹੀ ਹੁੰਦੇ ਆ।
ਬੁੱਤ।
ਤੂੰ ਮਿਸਤਰੀ ਕਾਹਦਾ? ਉਹਨੂੰ ਭਜਾ ਹਾਂ ਜਰਾ ਕੁ ਪਲਾਟ ਦੇ ਆਲੇ ਦੁਆਲੇ।
ਕੋਈ ਨਹੀਂ ਆ ਜਾਂਦਾ ਵੇਖ ਲਈ ਤੂੰ ਵੀ।
ਕੋਈ ਨਹੀਂ ਵੇਖ ਲੈਨੇ ਉਹਨੂੰ।
ਠੇਕੇਦਾਰਾ ਮੈਂ ਲਾ ਲਿਆ ਸਾਹਿਬ ਮੈਂ ਮਜ਼ਦੂਰ ਹੀ ਚੰਗਾ ਹਾਂ ਮੈਂ ਤੇ ਮਿਸਤਰੀ ਬਣ ਕੇ ਪਛਤਾਉਣ ਡਿਆ।
ਕਿਉਂ
ਕਿਉਂਕਿ ਇੱਕ ਤੇ ਤੇਰਾ ਸਾਹ ਝੱਲਿਆ ਤੇ ਉੱਤੋਂ ਧੁੱਪ ਸੇਕਣ ਡਏ।
ਉਰੋਂ ਤੇ ਨਾ ਮੈਂ ਮਿਸਤਰੀ ਬਣਨਾ ਹੁਣ ਪਤਾ ਲੱਗਾ ਹੀ ਕਿਹੜੇ ਮਿਸਤਰੀ ਅੰਬ ਚੂਪਦਾ।
ਓਏ ਆਹੋ ਰੇਤਾ ਤੇ ਸਿਰ ਚ ਉਹੀ ਪੈਣੀ ਆ ਭਾਵੇਂ ਮਜ਼ਦੂਰ ਹੋਵੇ ਤੇ ਭਾਵੇਂ ਮਿਸਤਰੀ।
ਉਹ ਖਿਲਾਰਿਆ ਤੇਰਾ ਨਾਂ ਸਹੀ ਕਿਸੇ ਨੇ ਰੱਖਿਆ ਵਾ। ਉਹ ਖਿਲਾਰਾ ਵਾਕਿਆ ਬੜਾ ਪਾਉਣਾ ਤੂੰ
ਖਲਾਰਾ ਨਾਂ ਤੇ ਚੰਗਾ ਰੱਖਿਆ ਕਿਸੇ ਨੇ।
ਉਹ ਮਿਸਤਰੀ ਆ ਕੀ ਕਰਨ ਡਿਆ ਵਾ ਉਹ ਤੈਨੂੰ ਕਿਹੜੇ ਕੰਜਰ ਨੇ ਮਿਸਤਰੀ ਬਣਾਤਾ ਵਾ?
ਖਲਾਰਾ।
ਆਹ ਖਲੋਤੇ ਉਸਤਾਦ ਜੀ।
ਖਿਲਾਰਿਆ ਮੈਨੂੰ ਹੋਰ ਕਢਾ ਗਾਲਾਂ ਲੋਕਾਂ ਦੇ
ਉਹ ਭਾਜੀ ਗਾਲਾਂ ਦੀ ਨਹੀਂ ਗੱਲ ਆਹ ਵੇਖੋ ਨੂੰ ਤਾਂ ਸੂਤਰ ਲਾਉਣਾ ਨਹੀਂ ਆਉਣ ਡਿਆ।
ਉਹ ਮੈਂ ਨਹੀਂ ਸੂਤਰ ਸਾਤਰ ਲਾਉਂਦਾ ਹੁੰਦਾ ਮੇਰਾ ਉਦਾਂ ਹੀ ਬੜਾ ਸੂਤਰਿਆ ਉਹ ਜਾ ਜਾ ਕੇ ਕੰਮ ਕਰ।
ਹਾਂ।
ਕਰਦੇ ਆ ਕੰਮ ਵੀ। ਉਹ ਭਾਜੀ ਕੀ ਤੰਗੀ ਆ ਗਈ ਸੀ ਪੰਜਾਬ 'ਚ ਮਿਸਤਰੀਆਂ ਦੀ ਜਿਹੜਾ ਤੁਸੀਂ ਇਹਨੂੰ ਮਿਸਤਰੀ ਬਣਾਤਾ ਨਹੀਂ ਤੇ ਮਜ਼ਦੂਰ ਬੰਦੇ ਲਾਇਕ ਨਹੀਂ ਆ।
ਉਹ ਭਰਾਵਾ ਇਹ ਮਜ਼ਦੂਰ ਹੀ ਹੁੰਦਾ ਹੈ। ਇਹ ਖਹਿੜਾ ਕਰ ਕਰਕੇ ਰੋ ਰੋ ਕੇ ਮੈਨੂੰ ਬਣਾ ਮਿਸਤਰੀ ਮੈਨੂੰ ਬਣਾ ਮਿਸਤਰੀ ਤੇ ਫਿਰ ਬਣ ਗਿਆ। ਉਹ ਮੈਂ ਤੇ ਇਹਨੂੰ ਖੁਰਲੀਆਂ ਖੁਰੇ ਬਣਾਉਣ ਤੇ ਲਾਇਆ ਸੀ। ਆ ਹੁਣ 6 ਮਹੀਨੇ ਇਹਨੂੰ ਲਿਆਂਦਾ ਵਾ ਮੈਂ ਤੈਨੂੰ ਮੂੰਹ ਨਹੀਂ ਲਾਉਂਦਾ।
ਖੁਰਲੀਆਂ ਖੁਰੇ।
ਉਸਤਾਦ ਜੀ ਆ ਗਈ ਮੂੰਹ ਤੇ ਬੇਇੱਜ਼ਤੀ ਕਰ ਛੱਡੀ ਜੇ ਮੂੰਹ ਨਹੀਂ ਲਾਉਂਦਾ। ਇੱਧਰ ਆਓ ਤੁਹਾਨੂੰ ਕੰਮ ਵਿਖਾਵਾਂ ਇੱਧਰ ਆਓ ਆਓ ਇੱਧਰ ਆਓ।
ਉਹ ਇੱਥੇ ਹੀ ਦੱਸ ਦੇ ਕੀ ਖਾਣਾ ਵਾ।
ਆ ਕੋਠੀ ਵੇਖੋ ਵੇਖੋ ਕਿੱਡੇ ਸੋਹਣੇ ਕਾਲਬੇ ਹੋਏ ਆ ਧਾਰਾਂ ਵੇਖੋ ਕਿੰਨੀਆਂ ਤਿੱਖੀਆਂ ਆ ਲੀਕਾਂ ਵੀ ਖੰਡੀਆਂ ਵੇਖੋ ਕਿੱਡੀਆਂ ਸਿੱਧੀਆਂ ਵਾ।
ਤੂੰ ਬਣਾਈ?
ਨਹੀਂ ਜਿੰਨੇ ਵੀ ਬਣਾਈ ਆ ਬਹੁਤ ਸੋਹਣੀ ਬਣਾਈ ਆ।
ਉਹ ਤਾਂ ਦੱਸਣ ਤੇ ਐਂ ਡਿਆ ਵੀ ਜਿੱਦਾਂ ਤੂੰ ਬਣਾਈ ਹੁੰਦੀ।
ਨਹੀਂ ਉਸਤਾਦ ਜੀ ਇਮਾਨਦਾਰੀ ਨਾਲ ਦੱਸੋ ਤੁਹਾਡੇ ਉਹ ਕੰਮ ਸਿੱਖ ਕੇ ਤੇ ਐਡੀ ਸੋਹਣੀ ਮੈਂ ਕੋਠੀ ਪਾ ਸਕਦਾ?
ਉਹ ਜਾ ਭਾ ਭੱਜ ਕੇ ਚਾਹ ਫੜ ਕੇ ਲਿਆ।
ਨਹੀਂ ਕਦੇ ਨਹੀਂ।
ਉਹ ਜਾ ਭਰਾਵਾ ਤਿੰਨ ਦੀ ਤੇ ਚਾਹ ਇੰਨਾ ਪੀਲੀ ਆ। ਮਾਤਾ ਪਤਾ ਕਿੰਨੀ ਗਰਮ ਆ ਉਹ ਮੈਨੂੰ ਆਂਦੀ ਆ।
ਉਹ ਕੁਛ ਨਹੀਂ ਆਂਦੀ ਉਹਨੂੰ ਕਹ ਠੇਕੇਦਾਰ ਆਇਆ ਵਾ।
ਤੇ ਠੇਕੇਦਾਰ ਗਾੜੀ ਅਰਸ਼ਾਂ ਤੋਂ ਆਇਆ ਵਾ ਕਿ ਜਿਹਨੇ ਚਾਹ ਨਹੀਂ ਵੇਖੀ ਨਾਲੇ ਕੰਮ ਤੇ ਉਦਾਂ ਦਿਹਾੜੀ ਤੇ ਆ।
ਤੇ ਦਿਹਾੜੀ ਵਾਲਿਆਂ ਨੂੰ ਭੁੱਖੇ ਮਾਰ ਦੋ ਉਹ ਦਿਹਾੜੀ ਵਾਲਿਆਂ ਦੇ ਵੀ ਢਿੱਡ ਲੱਗਾ ਹੁੰਦਾ ਵਾ।
ਹੋ ਇੰਨੀ ਬੇਇੱਜ਼ਤੀ ਉਹ ਮਿਸਤਰੀ ਤੱਕ ਤੇ ਠੀਕ ਹੀ ਪਰ ਠੇਕੇਦਾਰ ਦੀ। ਹਾਏ ਓਏ ਲੋੜਾ ਰੱਬ ਦਾ। ਉਹ ਇੰਨੀ ਬੇਇੱਜ਼ਤੀ ਉਹ ਵੀ ਠੇਕੇਦਾਰ ਦੀ।
ਲੋੜਾ।
ਉਹ ਚੁੱਪ ਕਰ ਓਏ ਇੰਨੀ ਵੀ ਨਹੀਂ ਹੋ ਗਈ। ਉਹ ਜਾ ਭਰਾ ਜਾ ਕੇ ਬੋਰੀਆਂ ਆਈਆਂ ਸੀਮਿੰਟ ਦੀਆਂ ਲਵਾ ਲਾ ਉਧਰੋਂ ਗਿਣ ਲਾ ਮੁੜ ਕੇ ਨਾ ਗਈ ਵੱਧ ਘਟ ਗਈ ਕੋਈ ਤੇ
ਕੋਈ ਨਹੀਂ ਲਵਾਉਂਦੇ ਆ।
ਉਹ ਜਾ ਜਾ ਵੀਰ ਮੱਥੇ ਤੋਂ ਲੱਥ ਹੱਥ ਤੇ ਕੋਈ ਜਾਨਾ ਵਾ ਹਾਂ ਵੇਖ ਲੈ ਹੀ ਹੁਣ।
ਜਾ ਜਾ ਕੇ। ਸਿਰ ਤੇ ਬੈਠਾ ਵਾ। ਉਹ ਇਹ ਤੇ ਬਹੁਤਾ ਹੀ ਬੰਦਾ ਸੜਿਆ ਆ। ਕੋਈ ਨਹੀਂ ਕਰਾਉਣੇ ਇਹਨੂੰ ਵੀ ਨਾਨੀ ਚੇਤੇ ਇਹ ਕੀ ਯਾਦ ਕਰੂਗਾ ਠੇਕੇਦਾਰ ਨਾਲ ਵਾਹ ਪਿਆ ਸੀ।
ਨਾਨੀ ਚੇਤੇ ਕਰਾਉਂਦੀ ਹੈ।
ਨਹੀਂ ਨਹੀਂ ਬਣਦਾ ਵੀ ਆ
ਓਏ ਰੋਟੀ ਖਾ ਲਈ ਜੇ ਖਿਲਾਰਿਆ
ਠੇਕੇਦਾਰ ਨੂੰ ਪੂਰਾ ਲੱਥਣਾ ਔਖਾ ਹੈ।
ਹੂੰ
ਯਾਰ ਕਿਹੜੇ ਵੇਲੇ ਦੀ ਰੋਟੀ ਲੱਭਣ ਡਿਆ? ਅਸੀਂ ਤਾਂ ਕਦੋਂ ਦੀ ਖਾਧੀ ਆ।
ਤੇ ਯਾਰ ਮੈਨੂੰ ਤੇ ਭੁੱਖ ਲੱਗੀ ਆ। ਜਾ ਜਾ ਕੇ ਫੇਰ ਕਹਿ ਮਾਤਾ ਨੂੰ ਵੀ ਮੈਨੂੰ ਭੁੱਖ ਲੱਗੀ ਆ।
ਬੱਲੇ ਓ ਤੇਰੇ। ਜਾ ਆਪ ਹੀ ਜਾ ਕੇ ਕਹਿ ਲਾ ਖਾ ਲਾ ਨਾਲੇ ਬੁੱਢੀ ਕੋ ਪਰੌਂਠੇ। ਤੂੰ ਤੇ ਠੇਕੇਦਾਰ ਆ।
ਹੂੰ ਬੁੱਢੀ।
ਕੋਈ ਨਹੀਂ ਕਰ ਲੈਨੇ ਆ ਵੀ ਇੰਤਜ਼ਾਮ। ਉਹ ਭਰਾਵਾ ਜੋੜ ਲੈ ਇੱਟਾਂ ਚਾਰ ਕੇ ਨਹੀਂ।
ਆ ਬਾਲਟਾ ਖਾਲੀ ਇਹਨੂੰ ਵੀ ਦਿਖਣ ਡਿਆ ਤੇ ਲਿਆਉਣ ਨਹੀਂ ਡਿਆ।
ਜਾ ਨਿੱਕਿਆ ਲੈ ਆ ਮਸਾਲਾ ਜਾ ਕੇ।
ਉਹ ਜਾ ਮਾਰ।
ਠੇਕੇਦਾਰਾ ਮੈਂ ਨਹੀਂ ਕੱਲ੍ਹ ਤੋਂ ਕੰਮ ਤੇ ਆਇਆ ਕਰਨਾ।
ਕਿਉਂ?
ਵੇਖ ਤੂੰ ਕਿੱਡੇ ਪਿਆਰ ਨਾਲ ਕਹਿਣ ਡਿਆ ਵਾ ਇਹ ਤੇ ਦਬਕੇ ਬੜੇ ਮਾਰਦਾ ਮੈਨੂੰ।
ਤੇ ਮਾਰੀਏ ਨਾ ਮੈਂ ਮਿਸਤਰੀ ਆ ਤੂੰ ਮਜ਼ਦੂਰ ਆ।
ਕਿਤੇ ਕਿੰਨਾ ਕੁ ਫਰਕ ਹੈ ਆਪਣੇ ਦੋਵਾਂ 'ਚ? ਆ ਸੂਤਰ ਕੁ ਜਿੰਨਾ ਹੀ ਆ ਮੰਮੇ ਦੇ ਮਜ਼ਦੂਰ ਤੇ ਮੰਮੇ ਦੇ ਮਿਸਤਰੀ।
ਆ ਵੇਖ ਲਾ
ਉਹ ਮਿਸਤਰੀ ਵੀ ਕਭੀ ਮਜ਼ਦੂਰ ਹੀ ਥਾ। ਭੁੱਲ ਗਿਆ ਆਪਣੇ ਦਿਨ।
ਉਹ ਭੁੱਲਿਆ ਤਾਂ ਨਹੀਂ
ਮਿਸਤਰੀ ਵੀ ਕਭੀ ਮਜ਼ਦੂਰ ਹੀ ਥਾ।
सास भी कभी बहू ही थी।
ਆ ਯਾਦ ਆ ਮੈਨੂੰ ਪਰ ਆ ਨਹੀਂ ਮੈਨੂੰ ਹੁਣ ਸਹੀ ਲੱਗਣ ਡਿਆ ਮੈਨੂੰ ਠੇਕੇਦਾਰ ਬਣਾ।
ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ ਕਦੀ ਤੂੰ ਕੁਝ ਬਣਨਾ ਕਦੀ ਤੂੰ ਕੁਝ ਬਣਨਾ।
ਮੈਨੂੰ ਠੇਕੇਦਾਰ ਬਣਾ ਇਹਨੂੰ।
ਘਰ ਜਾ ਕੇ ਸਲਾਹ ਹੀ ਕਰ ਲੈ ਪਹਿਲਾਂ ਕੀ ਬਣਨਾ ਤੂੰ। ਪਹਿਲਾਂ ਨਾ ਮੈਨੂੰ ਮਿਸਤਰੀ ਬਣਾ ਦੇ ਹੁਣ ਕਹਿੰਦਾ ਮੈਨੂੰ ਠੇਕੇਦਾਰ ਬਣਾ। ਉਹ ਠੇਕੇਦਾਰੀ ਸੌਖੀ ਆ ਉਹ ਕਿਲੋ ਕਿਲੋ ਮਿੱਟੀ ਪੈ ਜਾਂਦੀ ਮੂੰਹ ਦੇ ਵਿੱਚ। ਨਾਲੇ ਠੇਕੇਦਾਰੀ ਦੇ ਕੁਝ ਗੁਣ ਹੁੰਦੇ ਆ।
ਤੇ ਗੁਣ ਫਿਰ ਦੇ ਦੋ ਨਾ ਹੁਣ ਹੋਰ ਕੋਈ ਥੋੜਾ ਉਸਤਾਦ ਲੱਭਣਾ ਵਾ ਤੁਸੀਂ ਦੇਣੇ ਉਹ ਵੀ।
हम्म
ਕੋਈ ਨਹੀਂ ਦੇ ਦੇਣੇ ਤੈਨੂੰ ਗੁਣ ਵੀ। ਆ ਲੈ ਫਿਰ ਪਹਿਲਾ ਗੁਣ ਉਹ ਜਿਹੜਾ ਕੰਮ ਸਾਲ ਚ ਮੁੱਕਣਾ ਨਾ ਉਹ 6 ਮਹੀਨਿਆਂ 'ਚ ਅਗਲੇ ਨੂੰ ਕਹਿਣਾ ਵਾ।
ਹਾਂਜੀ ਹਾਂ
ਤੇ ਜਿੱਥੇ ਲੱਖ ਲੱਗਣਾ ਨਾ ਅਗਲੇ ਨੂੰ 50000 ਹੀ ਦੱਸਣਾ ਵਾ। ਅਗਲੇ ਨੂੰ ਫਸਾ ਕੇ ਫੇਰ ਦੱਸਣਾ ਪੈਸੇ ਪੂਰੇ।
ਇਹ ਕਿਉਂ?
ਉਹ ਝੂਠ ਤੂਫਾਨ ਹੀ ਹੁੰਦਾ ਵਾ ਕਿ ਠੇਕੇਦਾਰੀ ਹੋਰ ਕੀ ਹੁੰਦੀ ਆ?
ਲੈ ਠੇਕੇਦਾਰੀ ਤੇ ਫਿਰ ਬਣੀ ਮੇਰੇ ਲਈ।
ਉਹ ਕਿੱਦਾਂ?
ਉਹ ਮੇਰੇ ਤੋਂ ਵੱਧ ਕੌਣ ਝੂਠ ਮਾਰ ਲੂਗਾ? ਮੈਨੂੰ ਤਾਂ ਪਿੰਡ 'ਚ ਵੀ ਝੂਠ ਝੂਠ ਕਹਿੰਦੇ ਆ ਲੈ ਫੜਾ ਠੇਕੇਦਾਰੀ।
ਉਹ ਇਹ ਕੰਜਰ ਦਾ ਸਰੋਪਾ ਵਾ ਜਿਹੜਾ ਲਾਹ ਕੇ ਤੇਰੇ ਗਲ 'ਚ ਪਾ ਦਾਂ ਇਹ ਗੁਣ ਸਿੱਖਣੇ ਪੈਂਦੇ ਹੌਲੀ ਹੌਲੀ ਆਉਣਗੇ। ਜਿੱਦਾਂ ਮਿਸਤਰੀ ਬਣ ਗਿਆ ਨਾ ਬਾਕੀ ਖਿਲਾਰਾ ਮੇਰੀ ਇੱਕ ਗੱਲ ਸੁਣ ਲਾ।
ਹਾਂ
ਆਂਦੇ ਹੁੰਦੇ ਹੱਡ ਹਰਾਮੀ ਦੇ ਹੋਈ ਤਾਂ ਢੇਰ।
ਹਾਂ
ਬਗਾਨੀ ਖੁਰਲੀ 'ਚ ਪੱਠੇ ਸਵਾਦ ਹੀ ਲੱਗਦੇ ਹੁੰਦੇ।
ਹੂੰ।
ਤੈਨੂੰ ਲੱਗਦਾ ਠੇਕੇਦਾਰੀ ਸੌਖੀ ਆ ਪਰ ਠੇਕੇਦਾਰੀ ਵੀ ਔਖੀ ਆ।
ਹਾਂ ਉਹ ਸੌਖਾ ਹੀ ਆ ਐਂ ਕਰਨਾ ਵਾ ਚਲੋ ਚਲੋ ਖਿੱਚ ਦੋ ਖਿੱਚ ਦੋ।
ਫੇਰ ਇਹਦੇ ਬੜਾ ਖਿੱਚ ਦੇਣਾ। ਉਰੋਂ ਦੇ ਬੜੇ ਸ਼ੇਰ ਜੇ ਸੁਣਾਉਣਾ ਨਾ ਮਿੱਸੀਆਂ ਰੋਟੀਆਂ ਨਾਲ ਤਰੀ ਹੋਵੇ ਤੇ ਮਿਸ ਤਰੀ ਬਣ ਜਾਂਦਾ। ਹੁਣ ਹੈਗੀ ਤੇਰੇ 'ਚ ਤਰੀ ਕਿ ਮਿਸ ਹੋ ਗਈ ਆ?
ਦੇਸੀ ਹੋ ਗਈ ਆ ਕੇ ਹੁਣ।
ਉਹ ਖਿਲਾਰਿਆ ਗੱਲ ਕੁਝ ਨਹੀਂ ਆ। ਆਂਦੇ ਹੁੰਦੇ ਕੰਮ ਕਰਨ ਨੂੰ ਬੰਦੇ ਦਾ ਜੀ ਕਰਦਾ ਹੋਵੇ ਨਾ ਨੀਂਦ ਹੋਵੇ ਕੰਮ ਕਰਨ ਦੀ ਤੇ ਬੰਦਾ ਫੇਰ ਹੀ ਕੰਮ ਕਰਦਾ।
ਹਾਂ
ਨਹੀਂ ਤੇ ਉਹਨੂੰ ਜਿਹੜੀ ਮਰਜ਼ੀ ਕੁਰਸੀ ਤੇ ਬਹਾ ਲਾ ਫੇਰ ਨਹੀਂ ਉਹਨੇ ਕੰਮ ਕਰਨਾ।
ਹੂੰ।
ਤੇ ਤੈਨੂੰ ਕੀ ਲੱਗਦਾ ਵਾ ਸਾਡੀ ਨੀਤ ਨਹੀਂ ਆ? ਆ ਵਾਰ ਐਵੇਂ ਲਾਤੇ ਆ।
ਉਹ ਨੀਂਦ ਰੋਂਦਿਆਂ ਹੀ ਲਾਏ ਆ ਹੋਰ ਤੂੰ ਕੀ ਕੀਤਾ ਵਾ? ਆ ਮੇਰੀ ਗੱਲ ਸੁਣ ਜਦੋਂ ਮਜ਼ਦੂਰ ਹਾਂ ਉਦੋਂ ਦੇ ਬੜੇ ਸ਼ੇਰ ਜੇ ਬੋਲਦਾ ਨਾ ਉਹ ਮਿਸਤਰੀ ਬਣ ਕੇ ਵੀ ਕੋਈ ਲਿਖਿਆ ਸ਼ੇਰ?
ਹਾਂ ਅੱਛਾ ਹੁਣ ਸ਼ੇਰ ਸੁਣਨਾ ਵਾ।
ਆ ਸੁਣਾ ਦੇ ਕੋਈ ਸ਼ੇਰ ਤੇ ਫਿਰ ਆਉਂਦਾ ਤੇ
ਨਹੀਂ ਸ਼ੇਰ ਸੁਣਾ ਦਿੰਨੇ। ਕਹਿੰਦੀ ਸੀ ਮੇਰੀ ਇਸਤਰੀ ਤੂੰ ਬਣਦਾ ਕਿਉਂ ਨਹੀਂ ਮਿਸਤਰੀ?
ਅੱਛਾ।
ਕਹਿੰਦੀ ਸੀ ਮੇਰੀ ਇਸਤਰੀ ਤੂੰ ਬਣਦਾ ਕਿਉਂ ਨਹੀਂ ਮਿਸਤਰੀ? ਇਹ ਅਹੁਦੇਦਾਰੀ ਕੁਝ ਵੀ ਨਹੀਂ ਐਵੇਂ ਸਿਰਫ ਤੂਰ ਏ। ਜੇ ਮਿਹਨਤ ਵੇਖੀਏ ਦੋਵਾਂ ਦੀ ਫਿਰ ਮਿਸਤਰੀ ਵੀ ਮਜ਼ਦੂਰ ਏ।
ਹੂੰ
ਹਾਂ ਆਈ ਨਾ ਅਕਲ ਹੁਣ ਤੈਨੂੰ।
ਆ ਗਈ ਆ ਤੇ ਚੱਲ ਠੇਕੇਦਾਰ ਬਣਾ।
ਕਿਉਂ? ਹੁਣੇ ਵੀ ਤੇਰੀ ਘਰ ਵਾਲੀ ਨੇ ਕਿਹਾ ਵਾ।
ਆਹੋ ਰੈਂਕ ਦਾ ਤੇ ਫਰਕ ਪੈਂਦਾ ਹੀ ਆ ਮਾੜਾ ਮੋਟਾ।
ਰੈਂਕ ਦਾ।
ਓਏ ਉਹਨੂੰ ਮੇਰੇ ਨਾਲੋਂ ਵੀ ਇੱਕ ਜਾ ਕੇ ਸ਼ੇਰ ਸੁਣਾ ਦੀ।
ਕਿਹੜਾ?
ਕੀ ਸ਼ੈ ਕਬੀਲਦਾਰੀ ਏ ਜਿਹਨੇ ਮੱਤ ਸਭਨਾਂ ਦੀ ਮਾਰੀ ਏ।
ਹਾਂ ਵਾਹ
ਜੀ ਕਰਦਾ ਰੁੱਸ ਕੇ ਭੱਜ ਜਾਈਏ ਪਰ ਸਾਡੇ ਨਹੀਂ ਕੋਈ ਪੇਕੇ ਸੌਖੇ ਨਹੀਂ ਵੱਜਦੇ ਹਾਣ ਦੀਏ ਵਿਦ ਮਟੀਰੀਅਲ ਠੇਕੇ।
ਹਾਂ ਅੱਛਾ ਵਾਹ ਠੇਕੇਦਾਰ ਸਾਹਿਬ ਵਾਹ।
ਹੂੰ
ਵਾਹ ਜੀ ਵਾਹ।
ਧੰਨਵਾਦ ਜੀ ਧੰਨਵਾਦ।
ਉਹ ਭਰਾ ਮੈਂ ਦਾਦ ਨਹੀਂ ਦੇਣ ਡਿਆ ਲਾਹਨਤ ਪਾਉਣ ਡਿਆ ਵਾਂ। ਉਹ ਨਾਲੇ ਕੰਮ ਤੁਸੀਂ ਸਵਾਹ ਕਰਨੇ ਆ ਤੁਸੀਂ ਤੇ ਸ਼ੇਰੋ ਸ਼ਾਇਰੀ ਕਰਨ ਡਏ ਜੇ। ਕੰਮ ਛੱਡੋ ਤੇ ਸੱਭਿਆਚਾਰ ਗਰੁੱਪ ਬਣਾਓ।
ਉਹ ਕੋਈ ਨਹੀਂ ਬਣਾ ਲਾਂਗੇ। ਉਹ ਤੂੰ ਮੇਰਾ ਵੀ ਏਦਾਂ ਕਰ ਜਾ ਭੱਜ ਕੇ ਟਰੇ ਆਂਡਿਆਂ ਦੀ ਫੜ ਕੇ ਲਿਆ।
ਤੇ ਹੁਣ ਆਂਡੇ ਕੀ ਕਰਨੇ ਆ?
ਉਹ ਭਰਾਵਾ ਪਿੱਲਰ ਦੇ ਉੱਤੇ ਪਣਾ ਮਾਰਨਾ ਵਾ ਸਲਾਬ ਨਾ ਚੜੂਗੀ ਜਾ ਆਂਡਿਆਂ ਦੀ ਟਰੇ ਲੈ ਗਿਆ।
ਹਾਂ
ਪਹਿਲੇ ਪਿੱਲਰਾਂ 'ਚ ਤੇ ਪਾਏ ਨਹੀਂ ਆ।
ਉਹ ਤੈਨੂੰ ਜ਼ਿਆਦਾ ਪਤਾ ਵਾ ਹੁਣੇ ਮੈਂ ਇੰਜੀਨੀਅਰ ਵਾਲੀ ਬੁੱਕ ਚੋਂ ਪੜ੍ਹ ਕੇ ਆਇਆ ਵਾਂ ਵੀ ਇੱਥੇ ਸਲਾਬ ਨਹੀਂ ਆਉਂਦੀ ਆਂਡੇ ਮਾਰਨਾ ਜਾ ਜਾ ਕੇ ਆਂਡੇ ਲੈ ਗਿਆ।
ਕਿਆ
ਕੋਈ ਨਹੀਂ ਚਕਾਉਣਾ ਤੁਹਾਨੂੰ ਚਾਹ ਨਾ ਆਂਡਾ।
ਆਂਡੇ ਪਿੱਲਰ ਦੇ ਵਿੱਚ
ਜਾ ਜਾ ਲੈ ਗਿਆ।
ਆ ਕੀ
ਓਏ ਭੁੱਖ ਲੱਗੀ ਆ ਮੈਂ ਕਿਹਾ ਐਵੇਂ ਸਿਰ ਖਾਣ ਡਿਆ ਸਿਰ ਤੇ ਖਲੋਤਾ ਆਂਡੇ ਲੈ ਆਊਗਾ ਨੇ ਆਮ ਓਮਲੇਟ ਬਣਾ ਕੇ ਤੇ ਖਾ ਲਾਂਗੇ।
ਆਹੋ ਚੱਲ ਤੇਰੇ ਪੱਜ ਨਾਲ ਆਂਡੇ ਅਸੀਂ ਵੀ ਖਾ ਲਾਂਗੇ ਫਿਰ ਹਾਂ।
ਤਦੇ ਤੇ ਮੈਂ ਟਰੇ ਮੰਗਾਈ ਆਉਂਦੀ ਹੋਣੀ।
ਉਹ ਲੈ ਆ ਮਸਾਲਾ ਹੁਣ ਤੇ ਆਂਡੇ ਆਉਣ ਡੇ
ਹਾਂ ਆ ਖਲਾਰਿਆ ਮੜਿਆ ਕੱਢ ਦਿਆ ਕਰ ਗੁਣੀਆਂ ਆ।
ਨਹੀਂ ਨਹੀਂ ਕੋਈ ਨਹੀਂ ਆ ਤੇ ਪਰ ਉਹ ਬੰਦਾ ਨਹੀਂ ਗਿਆ।
ਉਹ ਕੋਈ ਨਹੀਂ ਆ ਜਾਊਗਾ ਚਾਹ ਬਣਾਉਣ ਡਿਆ ਭੈਣਾ ਵਾ।
ਆ ਦੜਾ ਆਂਡੇ ਵਾਲਾ ਚਾਹ ਲੈ ਜਾਂਦਾ ਨਾਲ ਹੀ ਘੇਰੀ ਜਾਬਨ ਮੇਰਾ ਗਿਆ।
ਨਾ
ਉਹ ਠੇਕੇਦਾਰਾਂ ਉਹਨਾਂ ਨੂੰ ਆਂਡਿਆਂ ਦਾ ਕਿਹਨੇ ਕਿਹਾ ਵਾ?
ਇਹ ਆਪਾਂ ਹੀ ਕਿਹਾ ਸੀ।
ਉਹ ਫਿਰ ਚੁੱਕੀ ਆਉਂਦੇ ਜੇ ਡਾਂਗਾ।
ਠੇਕੇਦਾਰ ਡਾਂਗਾ ਕੋ ਚੁੱਕੀ ਆਉਣ ਡੇ ਆ
ਉਹ ਕੋਈ ਨਹੀਂ ਕੋਈ ਹੋ ਗਈ ਹੋਣੀ ਉਹਨਾਂ ਦੀ ਹੋਰ ਗੱਲ ਕੋਈ ਗੱਲ ਨਹੀਂ ਤੁਸੀਂ ਕਰੋ ਕੰਮ ਮੈਂ ਦੂਜੇ ਬੰਨੇ ਗੇੜਾ ਮਾਰ ਆਵਾਂ।
ਇੱਧਰ ਕਿਹੜਾ ਮਾਰ ਆਵਾਂ ਆਂਡੇ ਤੇ ਤੂੰ ਮੰਗਾਏ ਸੀ।
ਮੈਂ ਤੁਸੀਂ ਆਪ ਨਿਕਲਣ ਲੱਗਾ ਹੀ
ਉਹ ਕੋਈ ਨਹੀਂ ਮੇਰੀ ਤੇ ਘਰ ਵੀ ਬਣ ਗਈ ਹੋਣੀ ਆ ਖਾ ਲਿਓ ਤੁਸੀਂ।
ਉਹ ਸਾਡੇ ਕੋਲ ਟ੍ਰੇਨ ਹੀ ਨਾ ਖਾਧੀ ਜਾਣੀ।
ਉਹ ਕੋਈ ਨਹੀਂ ਜਵਾਨ ਜਹਾਨ ਹੈਗੇ ਜੇ ਖਾਧੀ ਜਾਣੀ ਆ ਖਾ ਲਿਓ ਤੁਸੀਂ।
ਓਏ ਉਹ ਤੇ ਖਾ ਲਾਂਗੇ ਪਰ ਡਾਂਗਾ ਨਹੀਂ ਖਾਧੀਆਂ ਜਾਣੀਆਂ ਇੱਥੇ ਵੀ ਕੋਈ ਗੁਣ ਦੇ ਕੇ ਜਾ ਹੁਣ।
ਉਹ ਬਾਕੀ ਜਦੋਂ ਕੋਈ ਇਦਾਂ ਦਾ ਕੰਮ ਬਣ ਜੇ ਨਾ ਖਿਲਾਰਿਆ ਕੁੱਖ ਨਹੀਂ ਕਰਨਾ। ਵਾਹ ਫਿਰ ਟੱਪ ਜੋ ਕੰਧਾਂਗੇ।
ਟੱਪ ਜੋ ਕੰਦਾ ਕੇ।
ਹਾਏ ਵਧੀਆ ਯਾਰ ਫਸਟ ਟਾਈਮ ਵੇਖੀ ਆਪਾਂ ਪਿੰਡ ਦੇ ਰੇਡੀਓ ਦੀ ਆਪਣੇ ਚੈਨਲ ਤੇ ਵੀਡੀਓ ਲੇਕਿਨ ਮਜ਼ਾ ਆ ਗਿਆ ਸਵਾਦ ਆ ਗਿਆ।
ਮਜ਼ਾ ਮਜ਼ੇਦਾਰ ਵੀਡੀਓ ਸੀ।
ਅੱਛਾ ਠੇਕੇਦਾਰੀ ਮਿਸਤਰੀ ਤੇ ਮਜ਼ਦੂਰ ਤਿੰਨੋਂ
ਹੂੰ
ਹਾਂ
ਕੈਟਾਗਰੀਆਂ ਨਾ ਬੜੀਆਂ ਲੈਦਾ ਲੈਦਾ ਨੇ।
ਹਾਂਜੀ ਜੀ।
ਤੇ ਮਾਲਕ ਚਾਰ ਚਾਰ ਕੈਟਾਗਰੀਆਂ ਹੋ ਗਈਆਂ।
ਤੇ ਤਿੰਨ ਮਾਲਕ ਮਾਲਕ ਤੇ ਫਿਰ ਮਜਬੂਰ ਹੁੰਦਾ ਨਾ ਇਹਨਾਂ ਅੱਗੇ ਤੇ
ਹਾਂ
ਹਾਂਜੀ ਬਿਲਕੁਲ ਹੂੰ ਬਿਲਕੁਲ ਜੀ ਇਦਾਂ ਹੀ ਹੈ।
ਮਜਬੂਰ ਹੋ ਜਾਂਦਾ। ਅੱਛਾ ਕਈ ਲੋਕ ਕਹਿੰਦੇ ਨੇ ਆਪਣਾ ਕੰਮ ਕਰਾ ਲਈਏ ਆਪਣੇ ਹੱਥੀਂ ਬਣਾ ਲਈਏ।
ਹੂੰ
ਫਿਰ ਦੁਨੀਆ ਕਹਿੰਦੀ ਯਾਰ ਕੀ ਖੱਜਲ ਖਰਾਬੀ ਚ ਪੈਣਾ ਚੱਲ ਠੇਕੇਦਾਰੀ ਦੇ ਲੈਂਦੇ ਆ।
ਹੂੰ
ਠੇਕੇਦਾਰ ਦੇ ਬੜੇ ਗੁਣ ਨੇ ਉਹ ਜਿਵੇਂ ਦੱਸਦਾ ਪਿਆ ਨਾ ਠੇਕੇਦਾਰੀ ਦੇ ਗੁਣ ਠੇਕੇਦਾਰੀ ਦੇ ਬੜੇ ਗੁਣ ਨੇ
ਬਿਲਕੁਲ ਜੀ
ਬਿਲਕੁਲ ਐਵੇਂ ਹੀ
ਕਿ ਵਿਖਾਣਾ ਕੁਛ ਤੇ ਕਰਨਾ ਕੁਛ।
ਕਰਨਾ ਕੁਛ
ਹੂੰ
ਇੱਕ ਵਾਰੀ ਉਹਨੂੰ ਜਾਲ 'ਚ ਫਸਾ ਲੈਣਾ ਫਿਰ ਉਹਦੇ ਕੰਮ ਨੂੰ ਰੋਕ ਦੇਣਾ।
ਹੂੰ
ਰੋਕ ਇਸ ਲਈ ਦੇਣਾ ਜੀ ਕਿ ਹੁਣ ਕੰਮ ਹੀ ਨਹੀਂ ਹੋ ਰਿਹਾ ਮਟੀਰੀਅਲ ਹੀ ਨਹੀਂ ਆ ਰਿਹਾ। ਜਿੱਥੇ
ਬਿਲਕੁਲ
ਐਵੇਂ ਹੀ
10 ਲੇਬਰ ਜਾ ਰਹੀ ਸੀ ਉੱਥੇ ਦੋ ਬੰਦੇ ਭੇਜਣ ਲੱਗ ਜਾਣਾ। ਤੇ ਮਾਲਕ ਵੀ ਸਮਝ ਜਾਂਦਾ ਕਿ ਇਹਨੂੰ ਹੁਣ ਪੈਸਿਆਂ ਦੀ ਲੋੜ ਏ ਇਹਨਾਂ
ਬਿਲਕੁਲ ਲੋੜ ਹੈ ਹਾਂਜੀ।
ਲੋੜ ਹੈ
ਦਾ ਕੋਈ ਵਾਧਾ ਘਾਟਾ ਕਰਾਂ ਤੇ ਆਪਣੇ ਘਰ ਨੂੰ ਕੰਪਲੀਟ ਕਰ ਲਵਾਂ ਅੱਧ ਘਰ ਛੱਡ ਹੀ ਨਾ ਕਰ ਦਵਾਂ।
ਮੈਂ ਆਪਣਾ ਕੰਮ ਤੇ ਕਰਾ ਲਵਾਂ।
<laughs> ਇਦਾਂ ਹੀ ਹੈ ਜੀ।
ਜਿੱਦਾਂ ਕਿ ਉਹ ਕਹਿੰਦਾ ਮਿਸਤਰੀ ਜਿਹੜਾ ਹੈ ਮਿੱਸੀ ਰੋਟੀ ਤੇ ਤਰੀ ਹੋਏ ਤੇ ਮਿਸਤਰੀ ਬਣਦਾ ਹੈ। ਮੈਂ ਕਿੱਡਾ ਮੈਂ ਕਿਹਾ ਬੋਲ ਬਣਾਇਆ ਮਿਸਤਰੀ ਤੋਂ ਮਿੱਸੀ ਰੋਟੀ ਤੇ ਤਰੀ ਮਿਸਤਰੀ ਬਣਾ ਦਿੱਤਾ ਉਹਨਾਂ ਨੇ।
ਹੂੰ।
ਅੱਛਾ ਤੇ ਇਹ ਮਿਸਤਰੀ ਤੇ ਮਜ਼ਦੂਰ ਦੀ ਜਿਹੜੀ ਹੈ ਨਾ ਇਹ ਸੱਸ ਤੇ ਬਹੂ ਵਾਲਾ ਰੋਲਾ ਹੈ। ਇਹ ਇਹਨਾਂ ਦੀ
ਹੂੰ।
ਹਾਂ ਨੋਕ ਟੋਕ ਚੱਲਦੇ ਰਹੇ ਨੇ ਕਦੀ ਨਹੀਂ
ਆਪਸ 'ਚ ਕਦੀ ਵੀ ਨਹੀਂ ਬਣਦੀ।
ਬਣਦੀ ਨਹੀਂ ਚੱਲਦੀ
ਬੰਦ।
ਇਹ ਮਿਸਤਰੀ ਹਮੇਸ਼ਾ ਉਹ ਸੱਸ ਦੇ ਨਾਲ ਰੋਬ ਜਮਾਉਂਦਾ ਹੈ।
ਨਹੀਂ। ਤੇ ਉਹ ਕਹਿੰਦਾ ਨਹੀਂ ਕਿਉਂਕਿ ਮਿਸਤਰੀ ਵੀ ਕਭੀ ਮਜ਼ਦੂਰ ਥਾ।
ਆਹੋ ਕਿਉਂਕਿ ਉਹ ਬਣਦਾ ਨਾ ਇਹਨਾਂ ਦੀ ਬਣਦੀ ਨਹੀਂ ਆਪਸ 'ਚ।
ਉਹੀ ਨਾ।
ਇਹਨਾਂ ਦੀ ਖਿੱਚ ਖਿੱਚ ਚੱਲਦੀ ਰਹਿੰਦੀ ਚੱਲਦੀ ਰਹਿੰਦੀ ਚੱਲਦੀ ਰਹਿੰਦੀ।
ਹਾਂਜੀ ਜੀ। ਅੱਛਾ ਨੀਂਹ ਮਜ਼ਬੂਤ ਰੱਖਣ ਵਾਸਤੇ ਉਹਨੇ ਆਂਡਿਆਂ ਵਾਲਾ ਬਹਾਨਾ ਕਿਹੜਾ ਬਣਾਇਆ ਉਹਨੇ ਉਹ ਡਾਂਗ ਹਾਂ ਅਗਲੇ ਡੇ
ਆਹੋ ਤੇ ਉਹ ਵੇਖੋ ਨਾ ਡਾਂਗਾ ਚੁੱਕ ਲਈਆਂ ਅਗਲਿਆਂ ਨੇ। ਅਗਲੇ ਅਗਲਿਆਂ ਨੇ
ਆਂਡੇ ਉਹਨੇ ਦੇਣ ਲੱਗਾ ਸੀ।
ਹੁਣ ਮਾਲਕ ਇੰਨੇ ਪਾਗਲ ਤੇ ਨਹੀਂ ਹੁੰਦੇ ਫਿਰ।
ਅਗਲੇ ਪਹਿਲੇ ਹੀ ਨਾ ਉਹਦੇ ਤੋਂ ਥੱਕੇ ਪਏ ਸੀ ਅੱਕੇ ਪਏ ਸੀ। ਅੱਛਾ ਠੇਕੇਦਾਰ ਕੁੱਟ ਵੀ ਬੜੀ ਖਾਂਦੀ ਜੇ। ਇਹ ਲਹਿੰਦੇ ਪੰਜਾਬ 'ਚ ਬਹੁਤ ਪੈਂਦੀਆਂ ਜੇ ਇਹਨਾਂ ਨੂੰ।
ਹਾਂ ਬਿਲਕੁਲ।
ਹਾਂ।
ਠੇਕੇਦਾਰਾਂ ਨੂੰ ਜੀ ਬਿਲਕੁਲ।
ਇਹ ਮਤਲਬ ਕਿ ਮਕਾਨ ਬਣਨਾ ਲਾਗਤ ਆਂਦੀ ਪਈ 50 ਲੱਖ ਰੁਪਈਆ। ਠੀਕ ਹੈ ਅਸੀਂ ਆਪਣੀ ਇਕਨੋਮੀ ਦੇ ਹਿਸਾਬ ਨਾਲ ਦੱਸਦੇ ਹਾਂ। 50 ਲੱਖ ਆ ਰਹੇ ਨੇ ਕਹਿਣਾ ਜੀ ਕਿ ਤੁਹਾਡਾ ਕੰਮ ਹੋ ਜਾਏਗਾ 38 ਲੱਖ ਰੁਪਏ 'ਚ।
ਹੂੰ।
ਹੂੰ।
ਬੰਦਾ ਕਹਿੰਦਾ 10 12 ਲੱਖ ਬਚ ਰਿਹਾ ਚੱਲ ਇਹਦੇ ਕੋਲੇ ਬਚਾ ਲਈਏ। ਪਤਾ ਨਹੀਂ ਇਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹ ਤੁਸੀਂ ਦੇ ਤੇ ਅਸੀਂ ਲੈਨੇ ਆ ਅਸੀਂ ਤੁਸੀਂ ਕੀ ਅਸੀਂ ਦੇ ਤੇ ਲੈਨੇ ਆ ਲੇਕਿਨ ਐਟ ਦਾ ਐਂਡ ਉਹਦਾ ਘਰ ਬਣਾਉਂਦੇ ਨੇ ਅੱਧੇ ਤੇ ਰੁਕ ਜਾਂਦੇ ਜੀ ਕਿ ਫਲਾਣਾ ਹੋ ਗਿਆ ਇਹ ਚੀਜ਼ ਮਹਿੰਗੀ ਹੋ ਗਈ ਉਹ ਚੀਜ਼ ਮਹਿੰਗੀ ਹੋ ਗਈ ਸਾਨੂੰ ਵਾਰਾ ਨਹੀਂ ਖਾ ਰਿਹਾ।
ਉਹ ਫਿਰ ਡਬਲ ਦੇਣੇ ਪੈ ਜਾਂਦੇ ਨੇ।
ਉਹ ਗੱਲ ਉਸ ਤੋਂ ਉੱਤੇ ਹੀ ਚਲੇ ਜਾਂਦੀ ਕਿਉਂਕਿ ਉਹਨੇ ਆਪਣੀ ਕੋਈ ਰੋਜ਼ੀ ਰੋਟੀ ਵਿੱਚੋਂ ਵਿੱਚੋਂ ਕੱਢਣੀ ਕੱਢਣੀ ਹੈ ਨਾ।
ਹਾਂਜੀ ਏਦਾਂ ਹੀ ਹੈ ਜੀ ਏਦਾਂ ਹੀ ਹੈ।
ਨਾਮ ਹੀ ਘੈਂਟ ਸੀਗਾ ਬੰਦੇ ਦਾ।
ਹਾਂ ਮੀ ਨਾਮ ਬੜਾ ਸੀ ਉਹ ਉਹ
ਕੀ ਆ ਨਾਮ ਕੀ ਸੀ ਉਹਦਾ ਭਲਾ?
ਰੋਲਾ ਸਿੰਘ ਪਤਾ ਨਹੀਂ ਐਵੇਂ।
ਰੋਲਾ ਸਿੰਘ ਨਹੀਂ ਸੀ। ਆ ਮਿੱਟੀ ਸੀਮਟ ਦੇ ਮ- ਮੁਕਾਬਲੇ 'ਚ ਕੋਈ ਨਾਂ ਸੀ ਉਹਦਾ ਹੁਣ ਜ਼ਿਹਨ 'ਚ ਨਹੀਂ ਆਣ ਡਿਆ ਸ਼ੁਰੂ 'ਚ ਹੀ ਦੱਸਿਆ ਸੀ ਉਹਨੇ ਆਪਣਾ ਨਾਂ ਇੱਕ ਵਾਰੀ ਦੁਬਾਰਾ ਚਲਾ ਕੇ ਵੇਖ
ਪਤਾ ਨਹੀਂ ਕੀ ਕਿਚੜ ਸਿੰਘ ਕਿ ਪਤਾ ਨਹੀਂ ਕੀ ਨਾਮ ਸੀ।
ਨਹੀਂ ਨਹੀਂ ਅੱਗੇ ਜਾ।
ਉੱਤੋਂ ਠੇਕੇਦਾਰ ਆਉਣ ਵਾਲਾ ਵਾ ਉਹਨੇ ਤੇ ਕਹਿਣਾ ਤੂੰ ਤਾਂ ਲੈ ਲੈਂਦਾ ਵਾ ਕਰਦਾ।
ਅੱਗੇ ਸੀ ਅੱਗੇ।
ਇੱਥੇ ਆਏਗਾ।
ਉਹ ਬੱਲੇ ਵੀ ਖਿਲਾਰਿਆ ਖਿੱਚ ਦੋ ਖਿੱਚ ਦੋ ਕੰਮ ਗਾ।
ਇੱਥੇ ਦੱਸੇਗਾ ਨਾਮ ਆਪਣਾ।
ਉਹ ਲਾ ਓਏ ਆ ਸਵੇਰ ਦੀ ਇਹੋ ਹੀ ਕੰਧ ਕੱਢੀ ਓ।
ਤੇ ਮੈਂ ਕੱਲਾ ਫਾਹ ਲੈਣਾ ਆ ਜੱਲਾ ਜਿਹਾ ਮੈਨੂੰ ਦੇ ਗਿਆ ਵਾ।
ਓਏ ਉਹਨੂੰ
ਲੱਲਾ।
ਲੱਲ
ਚੱਲੇ ਨੂੰ ਵੀ ਕਰਨਾ ਤੂੰ ਕਾ ਇੱਟਾਂ ਜੋੜੀ ਜਾ।
ਤੇ ਮੈਂ ਥੋਕਣਾ ਜੋੜੀ ਜਾਵਾਂ ਇਹ ਇੱਟਾਂ ਵਾਲਾ ਘੱਟ ਤੇ ਆਪਣਾ ਮਸਾਲਾ ਜ਼ਿਆਦਾ ਬਣਾਉਂਦਾ ਵਾ।
ਕੋਈ ਨਹੀਂ ਬਣਾਈ ਤੇ ਜਾਣ ਡਿਆ ਵਾ ਨਾ।
ਤੇ ਕੋਈ ਨਹੀਂ ਫੇਰ ਮੈਂ ਵੀ ਲਾਈ ਜਾਣ ਡਿਆ ਵਾ ਨਾ।
ਉਹ ਖਿਲਾਰਿਆ ਮੈਂ ਨਾ ਤਾਂ।
ਖਲਾਰਿਆ
ਖਲਾਰਾ ਇਹਦਾ ਨਾਂ ਹੈ
ਖਲਾਰਾ
ਖਲਾਰਾ ਖਲਾਰਾ।
ਖਲਾਰਾ ਹਾਂ ਖਲਾ
ਉਹ ਜਿਵੇਂ ਮਿਸਤਰੀ ਮਜ਼ਦੂਰ ਖਲਾਰਾ ਹੀ ਖਲਾਰਾ ਪਾ ਦਿੰਦੇ ਨੇ ਨਾ ਉਹਨਾਂ ਦਾ
ਹਾਂ।
ਹਾਂਜੀ ਉਹਦਾ
ਨਾਮ ਹੀ ਖਲਾਰਾ ਰੱਖ ਦਿੱਤਾ ਵਾ।
ਖਲਾਰਾ।
ਖਲਾਰਾ ਨਾਮ ਹੀ ਵਧੀਆ ਸੀ ਜੀ ਖਲਾਰਾ।
ਅੱਛਾ ਘਰ ਬਣਾਉਣ 'ਚ ਤੁਹਾਨੂੰ ਚੰਗਾ ਮਿਸਤਰੀ ਮਜ਼ਦੂਰ ਲੱਭ ਜਾਵੇ ਨਾ ਜਾਂ ਠੇਕੇਦਾਰ ਚੰਗਾ ਲੱਭ ਜਾਵੇ ਤੇ ਤੁਸੀਂ ਖੁਸ਼ਕਿਸਮਤ ਹੋ। ਇਸ ਗੱਲ
ਬਿਲਕੁਲ ਜੀ
ਬਿਲਕੁਲ ਐਵੇਂ।
ਤੇ ਵੀ ਖੁਸ਼ਕਿਸਮਤ ਹੋ ਤੁਹਾਨੂੰ ਲੱਭ ਗਿਆ ਤੇ
ਹੂੰ।
ਬਿਲਕੁਲ।
ਉਹਨੇ ਤੁਹਾਡਾ ਘਰ ਨਿਬੇੜ ਦਿੱਤਾ। ਜੇ ਇਹੋ ਜਿਹੇ ਟੱਕਰ ਜਾਣ ਤੇ ਫੇਰ ਬਸ ਇਹੀ ਹੈ ਖਲੋ ਖਲੋ ਤੇ ਜਾਏਗਾ ਤੇ ਦੜਾਰੇ ਹੀ ਦੜਾਰਾ ਹੋਣਗੀਆਂ ਤੁਹਾਡੇ ਯਾਰ ਨੂੰ।
ਫਿਰ ਐਂਡ ਵਿੱਚ ਉਹਨਾਂ ਨੇ ਡੰਡੇ ਖਾਣੇ। ਹਾਂਜੀ ਤੇ ਖਲਾਰਾ ਹੀ ਖਲਾਰਾ ਹੋਏਗਾ ਘਰ ਦੇ ਵਿੱਚ ਜੀ।
ਬਾਕੀ ਵਧੀਆ ਵੀਡੀਓ ਸੀ ਘੈਂਟ ਵੀਡੀਓ ਸੀ ਇਹਨਾਂ ਦੀ। ਮਜ਼ਾ ਆਇਆ ਵੀਡੀਓ ਵੇਖ ਕੇ ਤੁਸੀਂ।
ਬੜਾ ਮਜ਼ਾ ਆਇਆ ਵੀਡੀਓ ਵੇਖ ਕੇ ਆਪਣੀ ਫੈਮਿਲੀ ਨੂੰ ਪੁੱਛ ਲੈਂਦੇ ਆ ਜੀ ਉਹਨਾਂ ਨੂੰ ਕਿੱਦਾਂ ਦੀ ਲੱਗੀ ਅਗਰ ਅੱਛੀ ਲੱਗੀ ਹੋਈ ਤੇ ਨੈਕਸਟ ਉਹਨਾਂ ਨਾਲ ਪਿੰਡ ਦੇ ਰੇਡੀਓ ਦੀ ਕੋਈ ਹੋਰ ਅੱਛੀ ਜੀ ਵਧੀਆ ਜੀ ਵੀਡੀਓ ਲੈ ਕੇ ਆਵਾਂਗੇ। ਬਹੁਤ ਸਾਰਾ ਖਿਆਲ ਰੱਖੋ ਆਪਣਾ ਸਾਨੂੰ ਦੁਆ ਜੀ ਯਾਦ ਰੱਖੋ। ਗੁੱਡ ਬਾਏ ਟੇਕ ਕੇਅਰ ਰੱਬ ਰਾਖਾ।
ਅੱਲਾ ਹਾਫਿਜ਼।
ਹੈਲੋ।